ਆਪਣੀ ਸਟੇਜ ਪਰਫਾਰਮੈਂਸ ਦੌਰਾਨ ਪੰਜਾਬੀ ਗਾਇਕਾ ਰੁਪਿੰਦਰ ਹਾਂਡਾ ਨਾਲ ਵਧੀਕੀ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਜਾਣਕਾਰੀ ਮੁਤਾਬਕ ਰੁਪਿੰਦਰ ਹਾਂਡਾ ਨੂੰ ਗਾਉਂਦੀ ਹੋਈ ਨੂੰ ਸਾਹਮਣਿਓਂ ਕਿਸੇ ਨੇ ਗਾਲਾਂ ਕੱਢ ਦਿੱਤੀਆਂ, ਜਿਸ ਤੋਂ ਬਾਅਦ ਰੁਪਿੰਦਰ ਹਾਂਡਾ ਨੇ ਉਸ ਸ਼ਖਸ ਨੂੰ ਚੰਗੀ ਤਰ੍ਹਾਂ ਝਾੜ ਪਾਈ। ਦੱਸਿਆ ਜਾ ਰਿਹਾ ਹੈ ਕਿ ਸ਼ਰਾਬ ਦੇ ਨਸ਼ੇ ਵਿੱਚ ਇਸ ਵਿਅਕਤੀ ਵੱਲੋਂ ਇਹ ਕਾਰਾ ਕੀਤਾ ਗਿਆ ਹੈ। ਇਹ ਅਖਾੜਾ ਮੋਹਾਲੀ ਵਿੱਚ ਲੱਗਾ ਹੋਇਆ ਸੀ। ਰੁਪਿੰਦਰ ਹਾਂਡਾ ਨੇ ਆਪਣੀ ਲਾਈਵ ਪਰਫਾਰਮੈਂਸ ਦੌਰਾਨ ਕਿਵੇਂ ਪਾਈ ਸ਼ਰਾਬੀ ਨੂੰ ਝਾੜ, ਜ਼ਰਾ ਤੁਸੀਂ ਵੀ ਵੇਖੋ।
ਕਹਿੰਦੇ ਆ ਨਾ, ਬੰਦਰ ਕਿਆ ਜਾਣੇ ਅਦਰਕ ਦਾ ਸਵਾਦ। ਸੁਣੀ ਆ ਤੂੰ ਕਹਾਵਤ? ਆ ਜਾ ਇੱਥੇ, ਆ ਕੇ ਇਹਦੇ ਵਿੱਚ ਕੱਢ ਆ ਕੇ। ਆ ਜਾ, ਆ ਜਾ, ਆ ਭੇਜੋ ਵੀ ਇਹਨੂੰ ਇੱਧਰ, ਲਾਲ ਟੀ-ਸ਼ਰਟ ਵਾਲੇ ਨੂੰ। ਆ ਜਾ ਇੱਧਰ, ਆ ਜਾ ਜਲਦੀ, ਆ ਜਾ, ਆ ਜਾ, ਆ ਜਾ। ਮਾੜਾ ਭੇਜੋ ਇਹਨੂੰ, ਆ ਜਾਓ, ਆ ਜਾਓ, ਭੇਜੋ, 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 ਭੇਜੋ। ਹਿੰਮਤ ਕਰ, ਮਾਈਕ 'ਚ ਬੋਲ ਆ ਕੇ, ਬੋਲ ਆ ਕੇ। ਜਿਗਰਾ ਨਾ ਤਾਂ ਸ਼ੇਰ ਵਰਗਾ ਰੱਖ, ਗਿੱਦੜਾਂ ਵਾਲਾ ਨਾ ਭੱਜ ਨਾ ਹੋਵੇ। ਆਇਆ ਸ਼ੇਰਨੀ ਖੜੀ ਆ, ਆ ਜਾ। ਗਾਲਾਂ ਕੱਢਦਾ ਮਾਂ ਭੈਣ ਦੀਆਂ, ਸ਼ਰਮ ਨਹੀਂ ਹੈਗੀ? ਹੈ ਨਹੀਂ ਸ਼ਰਮ? ਵੀਰੇ, ਤੇਰੀ ਮੰਮੀ ਵੀ ਇੱਥੇ ਹੀ ਬੈਠੀ ਹੋਣੀ ਆ। ਮੈਂ ਨਹੀਂ, ਚਲੋ ਬੇਸ਼ਰਮ ਆਦਮੀ ਹੈ, ਕੋਈ ਗੱਲ ਨਹੀਂ।